ਲੈ ਮਿੱਤਰੋ, ਜਿਹੜੀ ਕੱਲ੍ਹ ਹਨੇਰੀ ਆਈ ਸੀ, ਉਹਨੇ ਨਾ ਡੇਕ ਦਾ ਡਾਹਣਾ ਭੰਨਤਾ ਸੀ, ਉਹਦੇ ਵਿੱਚ ਤੋਤਿਆਂ ਦੇ ਬੱਚੇ ਸੀਗੇ। ਬਾਈ ਬਲਵੀਰ ਨੇ ਮੈਨੂੰ ਫੋਨ ਕੀਤਾ ਤੇ ਅਸੀਂ ਉਹਨਾਂ ਨੂੰ ਇੱਕ ਆਲ੍ਹਣੇ ਦੇ ਵਿੱਚ ਪਾ ਕੇ ਤਾਹਾਂ ਟੰਗ ਤੇ। ਵੀਡੀਓ ਪੂਰੀ ਦੇਖਿਓ।
ਲਓ ਜੀ, ਚਲੋ ਜੀ, ਇੱਕ ਤਾਂ ਗਿਆ, ਤਿੰਨ ਹੋ ਗਏ, ਦੋ ਹੋ ਗਏ,
ਆਜੋ।
ਹੂੰ ਹੂੰ
ਤੀਜਾ ਆ ਜਾ ਭਾਈ ਬਿੱਟੂ ਆ ਜਾ। ਲਓ ਜੀ, ਤੀਜਾ ਵੀ ਵਿੱਚ ਇਹ ਪਾਤਾ ਯਾਰ।
ਜਾਊਗਾ ਜਾਊਗਾ, ਉਹਦੇ ਉਹਨਾਂ ਦੀ ਸਮੈਲ ਆਉਂਦੀ ਹੈ ਇਹਨੂੰ, ਤਾਂ ਵੜਦਾ ਇਹ।
ਲਓ ਜੀ, ਹਾਂ ਲਓ ਜੀ, ਲਿਆਓ ਹੁਣ ਤਾਰ ਲਿਆਓ, ਹੁਣ ਆਪਾਂ ਉੱਪਰ ਚੜੀਏ, ਪੌੜੀ ਲਾਈਏ।
ਹੂੰ
ਲੈ ਵੀ ਨੇਰੀ ਨੇ ਭੰਨਤਾ ਸੀ, ਤਿੰਨ ਬੱਚੇ ਸੀ, ਇੱਕ ਬੱਚਾ ਇਹਦੇ ਵਿੱਚ ਪਾਤਾ, ਇੱਕ ਆਹ ਤੀ, ਇੱਕ ਉਧਰ ਵਗ ਗਿਆ।
ਹਨੇਰੀ ਨੇ।
ਹੁਣ ਆਪਾਂ ਇਹਨਾਂ ਨੂੰ ਲਿਆ ਕੇ ਤੋਤੇ ਵਾਲਾ ਆਹ ਆਲ੍ਹਣਾ ਇਹਦੇ ਵਿੱਚ ਪਾ ਕੇ ਉੱਥੇ ਹੀ ਫੇਰ ਟੰਗ ਦਾਂਗੇ। ਉਹ ਤੋਤਾ ਤੇ ਤੋਤੀ ਹੋ ਬੈਠੇ ਨੇ, ਤੇ ਅੱਜ ਦੋ ਮਰੇ ਵੀ ਨੇ ਸਪਰਕ ਨਾਲ, ਤੇ ਤਿੰਨ ਦੀ ਜਾਨ ਬਚਾਈ ਆ ਬਾਈ ਸਾਡਾ ਇੱਧਰ ਖੜਾ ਸੇਵਾ ਕਰਦਾ ਬਾਈ ਮੇਰਾ ਵੱਡਾ ਭਰਾ।
ਹੂੰ
ਤੇ ਇਹਨਾਂ
ਇਹ ਬੱਚਿਆਂ ਤੋਂ ਸੇਵਾ ਕਰਾਈ ਹੈ ਜੀ ਇਹਨਾਂ ਨੂੰ ਸੱਦ ਕੇ, ਕਿਉਂਕਿ ਮੈਂ ਦੇਖ ਲਏ ਕੋਈ ਮਜ਼ਦੂਰ ਲੱਕੜ ਵੱਢੀ ਜਾਂਦਾ ਸੀ, ਜਦੋਂ ਉਹਨੇ ਬਾਜਾਂ ਕੀਤੀਆਂ ਸੂੰ ਸੂੰ ਦੀਆਂ, ਉਹ ਮਜ਼ਦੂਰ ਕਹਿੰਦਾ ਵੀ ਇਹਦੇ 'ਚ ਸੱਪ ਹੈ।
ਤੇ ਨੇਰੀ ਨੇ ਤੋੜਤਾ ਸੀ
ਮੈਂ ਕਿਹਾ ਨਹੀਂ, ਇਹ ਤੋਤੇ ਦੇ ਬੱਚੇ ਨੇ, ਉਹਦੇ ਆਲਣਾ ਮੈਂ ਕਿਹਾ ਟੁੱਟ ਗਿਆ।
ਤੇ ਆਲਣਾ ਸੀ, ਮੈਂ ਤੇ ਜੱਸੀ ਖੋਲ ਕੇ ਲੈ ਕੇ ਆਉਣ।
ਹੁਣ ਇਹਨਾਂ ਮੁੰਡਿਆਂ ਨੂੰ ਸੱਦਿਆ, ਇਹਨਾਂ ਮੁੰਡਿਆਂ ਨੂੰ ਸੱਦਿਆ।
ਉਹ ਤੋਤੇ ਨਾਲ ਕੀੜੀਆਂ ਲੱਗੀ ਜਾਂਦੀਆਂ ਨੇ।
ਹੁਣ ਆਹ ਆਲਣਾ ਜਿੱਥੇ ਉਹ ਪੰਛੀਆਂ ਦੀ ਰਿਹਾਇਸ਼ ਹੈ, ਉਹ ਬੋਲਦੇ ਫਿਰਦੇ ਰੌਲਾ ਪਾਉਂਦੇ, ਉੱਥੇ ਬੰਨ੍ਹ ਦੇਣਾ। ਇਹੋ ਜਿਹੇ ਪਰਉਪਕਾਰੀ ਕੰਮ ਕਰਿਆ ਕਰੋ, ਇਹੋ ਜਿਹੇ ਕਦੇ ਵਾਸਤੇ ਵੀ ਪੰਛੀਆਂ ਦੀ ਦੇਖਭਾਲ ਰੱਖਿਆ ਕਰਨੀ ਇਨਸਾਨ ਦਾ ਫਰਜ਼ ਹੈ, ਜ਼ਰੂਰ ਇਹੀ ਹਿੰਮਤ ਕਰਿਆ ਕਰੋ।
ਜੱਸੀ ਹੋਰ
ਇਹ ਪਿੰਡ ਭੂਰਿਆਂ ਦੀ ਸੰਯੋਗ ਨਾਲ ਆਹ ਦੇਖੋ, ਇੱਕ ਇਹਦੇ ਵਿੱਚ ਹੈਗਾ, ਇਹਦੇ ਵਿੱਚ ਛੱਡਤਾ।
ਲਓ ਜੀ, ਤੋਤਿਆਂ ਦੇ ਬੱਚੇ ਇੱਕ ਇਹਦੇ ਵਿੱਚ ਪਾਤਾ, ਤਿੰਨ ਬੱਚੇ ਸੀਗੇ,
ਇਹਨਾਂ ਨੂੰ ਕਾਜੂ ਤੇ ਬਦਾਮ ਖਵਾ ਕੇ ਦੇਖਦੇ ਵੀ ਖਾਂਦੇ ਆ। ਜੇ ਤੋਤਾ ਤੇ ਉਹਨਾਂ ਨੇ ਆਪਦੇ ਪੰਛੀਆਂ ਨੂੰ ਨਾ ਰਹਿਤ ਕੀਤੀ ਨਾ, ਫਿਰ ਇਹਨਾਂ ਨੂੰ ਘਰ ਲੈ ਜਾਣਾ,
ਘਰੇ ਸਾਂਭਾਂਗੇ
ਫਿਰ ਇਹਨਾਂ ਨੂੰ ਘਰੇ ਰੱਖਾਂਗੇ ਮਹੀਨਾ, ਘਰੇ ਰੱਖ ਕੇ ਫਿਰ ਉਡਣ ਲੱਗ ਗਏ।
ਨਾ ਰੱਖ ਲੈਣਗੇ। ਉਹ ਬੈਠੇ ਨੇ ਜੀ, ਉਹ ਬੈਠੇ ਨੇ ਤਾਂ
ਹਾਂ ਆ ਗਏ, ਉਹ ਬੈਠੇ ਆ ਤੁਸੀਂ, ਉਹ ਬੈਠੇ ਦਿਖਾ ਜਾਣੀ ਦਾ ਉੱਲਾ ਨਾ ਪੈਂਦਾ ਹੋਵੇ।
ਨਾ।
ਕੀ ਖਾ ਲੈਣਗੇ। ਲੈ ਤੈਨੂੰ ਤਾਂ
ਖਾਦੇ ਤੁਰੀ ਜਾਂਦੇ ਸੀ ਇਹ।
ਬੈਠਾ ਆਰਾਮ ਨਾਲ ਓਏ, ਲੈ ਓਏ ਜਿਆਦਾ ਦੰਦੀ ਵੱਢ ਲਾ, ਉਹਦੇ ਵਿੱਚ ਹੀ ਪਾ ਦੇਣਾ ਬਸ। ਹੋ ਗਏ ਚੂਰ।
ਵਾਧੂ ਨੇ ਜੋ ਜੇ ਦੋ ਦੋ ਕਿਣਕਾਂ ਖਾ ਲੀਆਂ ਬਸ।
ਲਓ ਬਈ, ਹੁਣ ਆਪਾਂ ਕਾਜੂ ਇਹਦੇ ਵਿੱਚ ਪਾਤੇ, ਹੁਣ ਆਪਾਂ ਡੇਕ ਤੇ ਚੜ੍ਹ ਚੱਲੇ ਆਂ। ਤੇ ਬਾਈ ਬਲਵੀਰ ਥੱਲੇ ਪੌੜੀ ਫੜ ਕੇ ਖੜ੍ਹ ਗਿਆ ਤੇ ਬਾਈ ਮੇਰੇ ਨਾਲ ਮੇਰਾ ਭਰਾ ਜੱਸੀ, ਉਹ ਕਹਿੰਦਾ ਮੈਂ ਵੀਡੀਓ ਬਣਾਉਣਾ, ਤੇ ਮੈਂ ਡੇਕ ਦੇ ਉੱਪਰ ਚੜ੍ਹ ਗਿਆ। ਜਿੱਥੋਂ ਡੇਕ ਦਾ ਡਾਹਣਾ ਟੁੱਟਿਆ ਸੀ, ਉੱਥੇ ਆਪਾਂ ਆਲ੍ਹਣਾ ਬੰਨ੍ਹਣ ਜਾ ਰਹੇ ਹਾਂ। ਤਿੰਨੇ ਜਿਹੜੇ ਬੱਚੇ ਸੀਗੇ ਤੋਤਿਆਂ ਦੇ, ਉਹ ਆਪਾਂ ਆਲ੍ਹਣੇ ਵਿੱਚ ਪਾ ਕੇ ਡੇਕ 'ਤੇ ਚੜ੍ਹ ਚੱਲੇ ਹਾਂ।
ਇੱਧਰ ਨੂੰ ਮੂੰਹ ਰੱਖਣਾ ਪੂਰਬ ਕਣੀ ਉਹਦਾ।
ਹੋਰ ਕੋਲੋਂ
ਹਾਂ, ਇਹ ਪੰਛੀ ਦਾ ਉਹ ਹੁੰਦਾ ਮਖਿਆਲਾ ਮੂੰਹ, ਜਿੱਧਰ ਮੂੰਹ ਹੋਵੇ ਉੱਧਰ ਹੀ ਹੋਣਾ ਚਾਹੀਦਾ। ਤੋੜ ਦੇ ਡਾਣੀ, ਡਾਣੀ ਤੋੜ ਦੇ ਇਹ।
ਹੈ ਨਾ ਨਾ ਡਾਣੀ ਤੇ ਦਾ ਸਪੋਰਟ ਆ ਥੱਲੋਂ,
ਉਹ ਆ ਤਾਹਾਂ ਵਾਲੀ ਉੱਲਾ ਨਾ ਪਵੇ, ਤਾਹਾਂ ਇੱਕ ਵਾਰ ਦੇਖੇ ਉਹਨਾਂ ਨੂੰ।
ਉਹ ਤੋੜ ਦਾਂਗੇ ਆਪਾਂ, ਕਿਹਨਾਂ ਉਹਦੇ ਬੰਨ੍ਹਦੀ ਇਹਨੂੰ
ਥੱਲੇ ਆਈ ਦਾ ਸਪੋਰਟ ਹੈ।
ਤਾਹਲੀ ਦੀ ਸਪੋਰਟ ਆ, ਤਾਹਲੀ ਬੰਨਿਆ ਗਿਆ,
ਊਂ ਤੋੜ ਦੇ ਨਾ ਮਾੜੀ ਜੀ, ਰਾਹ ਜਾ ਹੋ ਜੂ।
ਤੋੜਾਂਗੇ।
ਆਹੋ ਡੰਡੀਆਂ ਰੱਖਦੇ ਸਿਰੇ ਤੋੜਦੀ।
ਥੱਲੇ ਗਲੀ ਹੈਗੀ ਹੁੰਦੀ ਹੈ ਇਹਦੇ?
ਹਾਂ ਹਾਂ।
ਹਾਂ, ਜੇ ਬਾਛੜ ਬੱਲਾ ਹੋਵੇ ਗਲੀ ਹੋਣੀ ਚਾਹੀਦੀ ਹੈ।
ਲਓ ਜੀ, ਠੀਕ ਹੈ, ਉਹਨਾਂ ਦੇਖਣ ਲੱਗ ਜੂਗਾ।
ਲੱਗ ਗਿਆ ਨਾ ਦੇਖਣ, ਬਣ ਗਈ ਗੱਲ, ਸ਼ਾਬਾਸ਼।
ਲਓ ਜੀ, ਠੀਕ ਹੈ ਜੀ,
ਬਸ ਫਿੱਟ ਹੈ। ਥੋੜਾ ਥੱਲੇ ਨੂੰ ਧੱਕ ਦੇ, ਐ ਮੂੰਹ ਤਾਹਾਂ ਜੇ ਨਾ ਰਹੇ। ਬਣ
ਇੱਥੇ ਕਰ।
ਠੀਕ ਹੈ, ਡਨ।
ਗਈ, ਬਸ ਫਿੱਟ ਹੈ, ਜਮਾ ਫਿੱਟ ਹੈ। ਇਧਰੋਂ ਲੈਣਾ ਤਾਂ ਨਹੀਂ, ਬਸ ਠੀਕ ਹੈ, ਛੱਡ ਦੇ।
ਨਾ ਨਾ ਨਾ, ਤਾਰ ਮਾਰਤੀ।
ਹਾਂਜੀ ਬਾਈ ਜੀ, ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸੋ ਜਿਹੜੀ ਅਸੀਂ ਤੋਤਿਆਂ ਦੇ ਬੱਚਿਆਂ ਦੀ ਸੇਵਾ ਕੀਤੀ ਹੈ, ਥੱਲੋਂ ਡਾਣੇ 'ਚ ਟੁੱਟੇ 'ਚੋਂ ਕੱਢ ਕੇ ਆਲ੍ਹਣੇ 'ਚ ਪਾਏ ਨੇ, ਕਿਵੇਂ ਲੱਗੀ ਵੀਡੀਓ ਜਰੂਰ ਕਮੈਂਟ ਕਰਕੇ ਦੱਸੋ। ਧੰਨਵਾਦ, ਜਿਉਂਦੇ ਵਸਦੇ ਰਹੋ। ਲਵ।